ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ
ਸਤਨਾਮ ਸਤਨਾਮ ਸਤਨਾਮ।
ਤੇਰਾ ਸਭ ਸਤ ਕਾ ਵਾਹਿਗੁਰੂ ਵਾਹਿਗੁਰੂ। ਤੇਰਾ ਸਭ
ਸਦਕਾ
ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਸਤਨਾਮ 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 ਸਤਨਾਮ। ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ
ਸਤਨਾਮ ਸਤਨਾਮ ਸਤਨਾਮ।
ਤੇਰਾ ਸਭ ਸਤ ਕਾ ਵਾਹਿਗੁਰੂ ਵਾਹਿਗੁਰੂ। ਤੇਰਾ ਸਭ
ਸਦਕਾ
ਵਾਹਿਗੁਰੂ
ਵਾਹਿਗੁਰੂ।
ਤੇਰੀ ਸਭ ਰਚਨਾ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਿਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ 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 ਵਾਹਿਗੁਰੂ।
ਕਰਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਸਮਾਗਮ ਕਰਾ ਰਹੇ ਹਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ, ਇਹ ਹਰ ਸਾਲ ਕਰੀਬ ਚਾਰ ਸਾਲਾਂ ਤੋਂ ਕਰਾਇਆ ਜਾ ਰਿਹਾ ਹੈ। ਪਿੰਡ ਸਰੂਪਵਾਲ ਦੀ ਸੰਗਤਾਂ ਦੇ ਸਹਿਯੋਗ ਨਾਲ, ਖਾਸ ਕਰਕੇ ਮਨਪ੍ਰੀਤ ਸਿੰਘ, ਕਮਲਜੀਤ ਸਿੰਘ ਜਰਮਨ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਜਾ ਰਿਹਾ ਹੈ। ਉਹ ਸਾਰੀਆਂ ਹੀ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਹਨ। ਇੱਥੇ ਲਗਾਤਾਰ ਚਾਰ ਸਾਲਾਂ ਤੋਂ ਗੁਰਮਤਿ ਸਮਾਗਮ ਹੁੰਦੇ ਹਨ ਔਰ ਹੋ ਰਹੇ ਹਨ
ਬੋਲੋ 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 ਬੋਲੋ।
ਹਾਂ ਹੋ ਰਹੇ ਹਨ ਔਰ ਲੰਗਰ ਦਾ ਲੰਗ ਖੁੱਲ੍ਹਾ ਲੰਗਰ ਚੱਲ ਰਿਹਾ ਹੈ। ਲਗਾਤਾਰ ਤਿੰਨ ਦਿਨ ਹੋ ਗਏ ਲੰਗਰ ਚੱਲ ਰਿਹਾ ਹੈ। ਉਹਨਾਂ ਦੇ ਸੰਗਤਾਂ ਸਹਿਯੋਗ ਨਾਲ ਚੱਲ ਰਿਹਾ, ਪਿੰਡ ਦੇ ਸਹਿਯੋਗ ਨਾਲ ਵੀ ਚੱਲ ਰਿਹਾ ਹੈ। ਹਾਂ, ਔਰ ਜਥੇ ਜੋ ਪਹੁੰਚ ਰਹੇ ਹਨ, ਪਹਿਲੇ ਸਾਡੇ ਕੋਲ ਪਿੰਡ ਦੇ ਹੈੱਡ ਗ੍ਰੰਥੀ ਨੇ ਸਾਹਿਬ ਨੇ ਕੀਰਤਨ ਕੀਤਾ ਹੈ। ਉਹ ਤੋਂ ਬਾਅਦ ਉਪਰੰਤ ਬਾਬਾ ਗੁਲਜ਼ਾਰ ਸਿੰਘ ਪਿੰਡ ਜੱਬੋਵਾਲ ਤੋਂ ਜੋ ਲਗਾਤਾਰ ਕੀਰਤਨ ਇੱਥੇ ਕਰਦੇ ਹਨ, ਉਹਨਾਂ ਨੇ ਉਹਨਾਂ ਦਾ ਕੀਰਤਨ ਚੱਲ ਰਿਹਾ ਹੈ। ਹੁਣ ਸਾਡੇ ਕੋਲ ਬਾਬਾ ਬੰਤਾ ਸਿੰਘ ਜੀ ਕਥਾਵਾਚਕ ਜੋ ਜਲਦੀ ਹੀ ਪਹੁੰਚ ਰਹੇ ਹਨ, ਉਹਨਾਂ ਨੇ ਇੱਕ ਘੰਟਾ ਇੱਥੇ ਕਥਾ ਕਰਨੀ ਹੈ। ਉਸ ਤੋਂ ਬਾ ਬਾਅਦ ਭਾਈ ਮਨਵੀਰ ਸਿੰਘ ਬੁੱਚੋ ਵਾਲੇ, ਉਹਨਾਂ ਨੇ ਵੀ ਆਉਣਾ ਹੈ, ਉਹਨਾਂ ਨੇ ਵੀ ਕਥਾ ਸਾਡੇ ਕੋਲ ਇੱਥੇ ਕਰਨੀ ਹੈ। ਸਾਰੀਆਂ ਸੰਗਤਾਂ ਬੜੇ ਸਹਿਯੋਗ ਨਾਲ, ਬੜੇ ਹੀ ਨਿਮਰਤਾ ਨਾਲ ਸਾਰੇ ਕ ਕਥਾ ਕੀਰਤਨ ਸੁਣ ਰਹੀਆਂ ਹਨ। ਸਾਰਿਆਂ ਦਾ ਸਹਿਯੋਗ ਹੀ ਚੱਲ ਰਿਹਾ ਹੈ। ਖਾਸ ਕਰਕੇ ਮਨਪ੍ਰੀਤ ਮੇਰਾ ਵੀਰ, ਜੋ ਕਿ ਹਰ ਸਾਲ ਲਗਾਤਾਰ N R I U S A 'ਚ ਰਹਿ ਰਹੇ ਹਨ, ਉਹਨਾਂ ਵੱਲੋਂ ਵੱਧ ਚੜ੍ਹ ਕੇ ਇਸ 'ਚ ਹਿੱਸਾ ਪਾਇਆ ਜਾ ਰਿਹਾ ਹੈ ਔਰ ਆਪਣੇ ਹੀ ਤਰੀਕੇ ਨਾਲ ਹਰ ਬੜੇ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਹਨ। ਉਹਨਾਂ ਨੇ ਉਹਨਾਂ ਸਹਿਯੋਗ ਨਾਲ ਸਾਰਾ ਕੰਮ ਚੱਲ ਰਿਹਾ ਹੈ ਔਰ ਸੰਗਤਾਂ ਦਾ ਸਹਿਯੋਗ ਵੀ ਚੱਲ ਰਿਹਾ ਹੈ ਜੀ।
ਬਹੁਤ ਵੱਡਾ ਸਮਾਗਮ ਕਰਾ ਰਹੇ ਹਾਂ ਸੱਚੇ ਪਾਤਸ਼ਾਹ ਜੀਓ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਮਨਪ੍ਰੀਤ ਸਿੰਘ ਜੀ ਅਮਰੀਕਾ ਵਾਲੇ, ਜੋ ਕਿ ਬਹੁਤ ਵੱਡਾ ਸਹਿਯੋਗ ਪਾ ਰਹੇ ਹਨ।
ਨਾਲ ਨਾਲ ਬੋਲੋ ਬੋਲੋ ਬੋਲੋ।
ਵਾਹਿ ਤੇ ਸਭ ਲੰਗਰ ਚੱਲ ਰਿਹਾ ਹੈ ਸੱਚੇ ਪਾਤਸ਼ਾਹ, ਚਾਹ ਪਕੌੜੇ ਔਰ ਪਹੁੰਚ ਰਹੇ ਜਥੇ। ਬਾਬਾ ਗੁਲਜ਼ਾਰ ਸਿੰਘ ਜੀ ਕੀਰਤਨ ਕਰ ਰਹੇ ਹਨ ਔਰ ਬਾਬਾ ਬੰਤਾ ਸਿੰਘ ਜੀ ਜੋ ਪਹੁੰਚਣ ਵਾਲੇ ਹਨ, ਉਹ ਵੀ ਇੱਕ ਘੰਟੇ ਵਾਸਤੇ ਫਿਰ ਕੀਰਤਨ ਕਰਨਗੇ। ਬਾਕੀ ਇੱਕ ਜਥਾ ਹੋਰ ਹੈ, ਉਹ ਵੀ ਜਥਾ ਕੀਰਤਨ ਕਰੇਗਾ। ਵਾਹਿਗੁਰੂ ਜੀ। ਬਾਕੀ ਲੰਗਰ ਸਭ ਚੱਲ ਰਿਹਾ ਹੈ, ਪਿੰਡ ਦੇ ਸਹਿਯੋਗ ਨਾਲ ਸਭ ਕਰ ਸਭ ਕੁਛ ਚੱਲ ਰਿਹਾ ਹੈ।
ਵਾਹਿਗੁਰੂ ਜੀ ਕੀ ਫਤਿਹ। ਹਾਂ, ਸਾਰੀ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਚਲਾ ਰਹੇ ਹਾਂ।
ਬੇਟਾ ਬੇਟੇ।
ਹਾਂਜੀ, ਬੇਟੇ ਵੱਲੋਂ, ਹਾਂਜੀ, ਅਮਰੀਕਾ ਵਿੱਚ ਉਹਨਾਂ ਦੀ ਖੁਆਇਸ਼ ਉਹਨਾਂ ਦੀ ਕਿ ਹਾਂ, ਮੈਂ ਮਹਾਰਾਜ ਦਾ ਨਾਂ ਲੈਣਾ।
ਅੱਜ ਮਾਤਾ ਜੀ ਸ-
ਹਾਂਜੀ।
ਠੀਕ ਵੀ ਹਰ ਸਾਲ ਹੀ ਤੁਸੀਂ ਇਹ ਸਾਲਾਨਾ ਸਮਾਗਮ ਕਰਾਉਂਦੇ ਹੋ?
ਹੂੰ। ਹਾਂਜੀ ਹਾਂਜੀ ਹਾਂਜੀ, ਚਾਰ ਸਾਲ ਤੋਂ ਕਰ ਰਹੀ ਹਾਂ।
ਕਿੱਦਾਂ ਦਾ ਲੱਗਦਾ ਇੱਥੇ ਆਣ ਕੇ ਫਿਰ ਸਮਾਗਮ ਤੇ, ਜਿੱਦਾਂ ਗੁਰੂ ਘਰ?
ਬਹੁਤ ਵਧੀਆ ਲੱਗਦਾ, ਬਹੁਤ ਬਹੁਤ ਵਧੀਆ ਲੱਗਦਾ ਗੁਰੂ ਘਰ।
ਸੁਣ ਚ ਆ ਰਿਹਾ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਤੁਸੀਂ ਕਰਾ ਰਹੇ ਹੋ।
ਚਲੋ ਠੀਕ ਹੈ, ਸਾਰੇ ਸਹਿਯੋਗ ਨਾਲ ਕਰਾਂਗੇ।
ਠੀਕ।
ਹਾਂਜੀ ਹਾਂਜੀ।
ਨੌ ਪ੍ਰਕਾਰ ਦੀ ਭਗਤੀ ਹੈ।
ਖਿਆਲ ਨਾਲ ਸਰਵਣ ਕਰਨਾ, ਨੌ ਪ੍ਰਕਾਰ ਦੀ ਭਗਤੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਚਨ ਕਹੇ ਹੈ, ਹਰ ਕੀਰਤਨ ਸੁਣੈ। ਪਹਿਲਾਂ ਕੀਰਤਨ ਸੁਣਨ ਵਾਲਿਆਂ ਦੀ ਗੱਲ ਕਹੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨ, ਹਰ ਕੀਰਤਨ ਸੁਣੈ ਹਰ ਕੀਰਤਨ ਗਾਵੇ, ਤਿਸ ਜਮ ਦੂਖ ਨਿਕਟ ਨਹੀਂ ਆਵੇ। ਜਿਹੜਾ ਮਨ ਲਾ ਕੇ ਕੀਰਤਨ ਸੁਣਦਾ ਹੈ, ਇਹ ਭਗਤੀ ਹੈ। ਮਨ ਲਾ ਕੇ ਕੀਰਤਨ ਕਰਦਾ ਹੈ, ਇਹ ਭਗਤੀ ਹੈ। ਜਿਹੜਾ ਮਨ ਲਾ ਕੇ ਸ਼ਰਧਾ ਭਾਵਨਾ ਨਾਲ ਕੀਰਤਨ ਦਰਬਾਰ, ਸੇਵਾ ਸਿਮਰਨ, ਕੀਰਤਨ ਭਗਤੀ ਕਰਵਾਉਂਦਾ ਹੈ, ਇਹ ਉਹ ਬਹੁਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਆਂ ਨੇ ਤੁਰਕੀ ਬਾਣੀ ਦਾ ਕੀਰਤਨ ਆਪ ਸੰਗਤ ਨੂੰ ਸਰਵਣ ਕਰਵਾਇਆ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਨੂੰ ਸਮਰਪਿਤ ਗੁਰਮਤਿ ਸਮਾਗਮ ਚੱਲ ਰਹੇ ਨੇ। ਆਓ ਗੁਰਬਾਣੀ ਦੀ ਰੋਸ਼ਨੀ 'ਚ ਗੁਰ ਇਤਿਹਾਸ ਨਾਲ ਜੁੜ ਕੇ ਆਪਣੇ ਸਮੇਂ ਨੂੰ, ਜੀਵਨ ਨੂੰ ਸਫਲਾ ਕਰੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤੱਖ ਹਰ। ਗੁਰੂ ਅਰਜਨ ਸਾਹਿਬ ਅਕਾਲ ਪੁਰਖ ਦਾ ਸਰੂਪ ਨੇ। ਵਾਹਿਗੁਰੂ ਅਤੇ ਅਕਾਲ ਪੁਰਖ ਦੇ ਦਰਮਿਆਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਦਰਮਿਆਨ ਰਾਮ ਆਖੋ, ਅੱਲਾ ਆਖੋ, ਖੁਦਾ ਆਖੋ, ਕੋਈ ਫਾਸਲਾ ਨਹੀਂ ਹੈ। ਗੁਰੂ ਅਰਜਨ ਸਾਹਿਬ ਚੋਲਾ ਨੇ ਤੇ ਵਾਹਿਗੁਰੂ ਜੋਤ ਹੈ। ਸਭ ਤੋਂ ਮਹਾਨ ਬਖਸ਼ਿਸ਼ ਦੁਨੀਆ ਦੀ ਝੋਲੀ ਗੁਰੂ ਅਰਜਨ ਸਾਹਿਬ ਨੇ ਪਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ, ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ, ਦਰਬਾਰ ਸਾਹਿਬ ਤਰਨ ਤਾਰਨ ਸਾਹਿਬ ਦੀ ਰਚਨਾ। ਗੁਰਦੇਵ।